ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬਿਤ ਜੋਗ ਕੀ ਜੁਗਤ ਕਰ ਪਾਈਐ ਮੁਕਤ ਕੈਸੈ। ਜੋਗੀ ਜਤੀ ਹੂੰ ਕੋ ਨਿਜ ਨਦਰ ਨਾ ਲਾਈਐ। ਜਾਤੇ ਕੋ ਵਿਸਾਲ ਸਭ ਹੀ ਤੇ, ਅਤਿ ਉੱਤਮ ਹੈ ਹਉ ਜੂ ਕੋ ਨਖੇਦ। ਵੰਡੋ ਕਹਿਓ ਅਠਾਰਿਓ ਏ।
ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵ, ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਇਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ।
ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਕਲਯੁਗ ਕੇ ਅਵਤਾਰ, 11ਵੀਂ ਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਜਗਤ ਗੁਰੂ, ਜਗਤ ਸੁਆਮੀ, ਜਗਤ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ, ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ, ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਮੇਰ ਪਰਬਤ ਤੇ ਪਹੁੰਚੇ ਹੋਏ ਨੇ। ਨਾਲ ਭਾਈ ਮਰਦਾਨਾ ਜੀ, ਬਾਲਾ ਜੀ, ਇਹਨਾਂ ਦੀ ਗਿਆਨ ਗੋਸ਼ਟੀ ਹੋ ਰਹੀ ਹੈ ਸਿੱਧਾਂ ਦੇ ਨਾਲ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਸਮਝਾ ਰਹੇ ਨੇ ਕਿ ਤੁਹਾਡਾ ਦੁਨੀਆ ਦੇ ਵਿੱਚ ਵਿਚਰਨ ਦਾ ਜਾਂ ਤੁਹਾਡੀ ਸੋਚ ਵਿਚਾਰ ਦਾ ਜਿਹੜਾ ਤਲ ਹੈ, ਉਹ ਬਿਲਕੁਲ ਨੀਵਾਂ ਚੱਲਿਆ ਗਿਆ ਹੈ। ਨਾ ਰੱਬ ਨੇ ਰਿੱਧੀਆਂ ਸਿੱਧੀਆਂ ਦੇ ਦਿੱਤੀਆਂ ਤੁਹਾਨੂੰ, ਕੋਈ ਕਲਾ ਦੇ ਤੁਸੀਂ ਮਾਲਕ ਬਣੇ ਹੋ, ਉਮਰ ਵਧਾ ਲਈ ਆਪਣੀ, ਬਹੁਤ ਕੁਝ ਤੁਸੀਂ ਹਾਸਲ ਕੀਤਾ, ਪਰ ਮਾੜੀ ਸੋਚ ਵਿਚਾਰ ਹੋਣ ਦੇ ਬਾਵਜੂਦ ਤੁਸੀਂ ਸਭ ਕੁਝ ਗਵਾ ਲਿਆ। ਤਾਂ ਇਹ ਸ਼ੰਭੂਨਾਥ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਣਾ ਰਹੇ ਨੇ। ਹੁਣ ਜਿਹੜਾ ਸ਼ੰਭੂਨਾਥ ਹੈ, ਇਹ ਸਤਿਗੁਰਾਂ ਨੂੰ ਸਵਾਲ ਤੇ ਸਵਾਲ ਕਰ ਰਹੇ ਹੈ। ਹੁਣ ਪਿੱਛੇ ਸਤਿਗੁਰਾਂ ਨੂੰ ਜੋ ਕੱਲ੍ਹ ਆਪਾਂ ਨੇ ਲੜੀ ਵਿਚਾਰੀ ਸੀ, ਇਹ ਕਹਿੰਦਾ ਤੁਸੀਂ ਹੰਕਾਰੀ ਹੋ ਅਤੇ ਪੰਜਾਂ ਤੱਤਾਂ ਦੀ ਦੇਹੀ ਹੈ, ਤੁਸੀਂ ਇਹ ਗੰਦਗੀ ਦੀ ਭਰੀ ਹੈ, ਤਾਂ ਸਰੀਰ ਨਹੀਂ ਕਿਸੇ ਕੰਮ ਆਉਣਾ, ਕਿਸੇ ਅਰਥ ਆਉਣਾ, ਤਾਂ ਕਮ ਸੇ ਕਮ ਜਿਹੜੀ ਇਹ ਜ਼ਬਾਨ ਹੈ ਰੱਬ ਦੇ ਦਰ ਤੇ ਪ੍ਰਵਾਨ ਹੁੰਦੀ ਹੈ, ਇਹਨੂੰ ਤਾਂ ਚੰਗੇ ਵਚਨਾਂ ਦੇ ਨਾਲ ਨਿਵਾਜ ਲਓ, ਚੰਗਾ ਬੋਲੋ। ਇਹ ਸਵਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੀਤੇ ਸੀ, ਉਹਨਾਂ ਨੇ ਫਿਰ ਜਵਾਬ ਦਿੱਤਾ ਸੀ। ਗੋਰਖਨਾਥ ਦੇ ਚੇਲੇ ਸ਼ੰਭੂਨਾਥ ਜੀ, ਇਹ ਦੇਹੀ ਰੱਬ ਨੇ ਸਾਰਿਆਂ ਨੂੰ ਦਿੱਤੀ ਹੈ ਅਤੇ ਸੁਰ ਨਰ ਇਸ ਦੇਹੀ ਕੋ ਲੋਚੈ ਬਹੁ ਦੇਵ। ਇਹੀ ਦੇਹੀ ਹੈ ਜਿਸ ਦੇਹੀ ਨੂੰ ਵੱਡੇ ਵੱਡੇ ਦੇਵਤੇ ਲੋਚਦੇ ਨੇ, ਕਿਉਂਕਿ ਜੇ ਮੁਕਤੀ ਮਿਲ ਸਕਦੀ ਹੈ ਤਾਂ ਇਸ ਦੇਹੀ ਦੇ ਵਿੱਚ ਮਿਲਦੀ ਹੈ। ਜਾਂ 84 ਦਾ ਗੇੜ ਕਹੀਏ ਜੇ ਕੱਟਿਆ ਜਾ ਸਕਦਾ ਤਾਂ ਇਸ ਦੇਹੀ ਦੇ ਵਿੱਚੋਂ ਕੱਟਿਆ ਜਾ ਸਕਦਾ ਹੈ। ਹੁਣ ਕਾਫੀ ਸਵਾਲ ਨੇ ਜੋ ਸਤਿਗੁਰਾਂ ਨੂੰ ਕਰ ਰਹੇ, ਅੱਗੇ ਵੀ ਹੁਣ ਉਹ ਸਵਾਲ ਕਰ ਰਹੇ ਆ ਸ਼ੰਭੂਨਾਥ। ਆਓ ਆਪਾਂ ਪ੍ਰੇਮ ਸਹਿਤ ਅੱਗੇ ਲੜੀ ਨੂੰ ਸਰਵਣ ਕਰੀਏ।
ਬਿੱਤ ਜੋਗ ਕੀ ਜੁਗਤ ਕਰ ਪਾਈਏ ਮੁਕਤ ਕੈਸੇ। ਜੋਗੀ ਜਤੀ ਹੂੰ ਕੋ ਨਿਜ ਨਦਰ ਨਾ ਲਈਏ।
ਸ਼ੰਭੂਨਾਥ ਨੇ ਅਗਲਾ ਸਵਾਲ ਕੀਤਾ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ। ਸ਼ੰਭੂਨਾਥ ਕਹਿੰਦਾ, ਜੋਗ ਦੀ ਜੁਗਤ ਨਹੀਂ ਤੁਹਾਡੇ ਕੋਲ, ਤਾਂ ਫਿਰ ਮੁਕਤੀ ਕਿਵੇਂ ਮਿਲੇਗੀ?
ਯੋਗ ਦੇ ਨਾਲ ਮੁਕਤੀ ਮਿਲਦੀ ਹੈ, ਸਿੱਧ ਆਸਣ ਦੇ ਨਾਲ ਮੁਕਤੀ ਮਿਲਦੀ ਹੈ। ਸਭ ਤੋਂ ਵੱਡਾ ਸਾਡਾ ਗੋਰਖਨਾਥ ਜੋਗੀ ਹੈ, ਸਭ ਤੋਂ ਵੱਡਾ ਜਤੀ ਸਤੀ ਸਾਡਾ ਗੋਰਖਨਾਥ ਹੈ। ਜਦ ਉਹਨਾਂ ਦੇ ਨਿੱਜੀ ਤੁਸੀਂ ਸੇਵਕ ਬਣੋਗੇ ਨਹੀਂ, ਚੇਲੇ ਬਣੋਗੇ ਨਹੀਂ, ਤਾਂ ਉਹਨਾਂ ਦੀ ਨਜ਼ਰ ਤੁਹਾਡੇ ਤੇ ਕਿਵੇਂ ਆਵੇਗੀ? ਜੇ ਉਹਨਾਂ ਦੇ ਬਾਰੇ ਏਦਾਂ ਹੀ ਤੁਸੀਂ ਆਵਾ ਤਾਵਾ ਬੋਲੋਗੇ, ਗੋਰਖਨਾਥ ਦੇ ਬਾਰੇ ਗੋਰਖ ਦੀ ਨਿੰਦਿਆ ਕਰੋਗੇ, ਤਾਂ ਤੁਹਾਡੇ ਤੇ ਗੋਰਖਨਾਥ ਦੀ ਨਜ਼ਰ ਨਹੀਂ ਹੋਣੀ। ਤੁਸੀਂ ਤਾਂ ਭਟਕਣਾ, ਤੁਹਾਡੀ ਮੁਕਤੀ ਤੱਕ ਨਹੀਂ ਹੋਣੀ ਹੈ।
ਜਾਤੇ ਕੋ ਵਿਸਾਲ ਸਭ ਹੀ ਤੇ ਅਤਿ ਉੱਤਮ ਹੈ। ਜਾਹੂੰ ਕੋ ਨਖੇਦ ਵੰਡੋ ਕਿਆ ਠਹਿਰਾਈਏ।
ਤਾਂ ਸ਼ੰਭੂਨਾਥ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿੰਦਾ ਕਿ ਤੁਸੀਂ ਸਭ ਹੀ ਤੇ ਅਤਿ ਉੱਤਮ ਹੈ। ਦੁਨੀਆ ਦੇ ਵਿੱਚ ਜੇ ਅੱਜ ਦਾ ਕੋਈ ਜੋਗੀ ਹੈ, ਉਹ ਗੋਰਖਨਾਥ ਹੈ। ਦੁਨੀਆ ਦੇ ਵਿੱਚ ਜੇ ਕੋਈ ਜਤੀ ਸਤੀ ਹੈ, ਉਹ ਸਾਡਾ ਗੁਰੂ ਗੋਰਖਨਾਥ ਹੈ। ਦੁਨੀਆ ਦੇ ਵਿੱਚ ਜੇ ਸਿੱਧਾਂ ਦੇ ਵਿੱਚੋਂ ਮੰਨਿਆ ਜਾਵੇ, ਤਾਂ ਕਿਹੜੀ ਕਿਹੜੀ ਕਲਾ ਅਸੀਂ ਆਪਣੇ ਗੁਰੂ ਦੀ ਤੁਹਾਡੇ ਕੋਲੇ ਬਿਆਨ ਕਰੀਏ? ਸਾਰੀ ਦੁਨੀਆ ਤੋਂ ਸਾਡੇ ਗੁਰੂ ਸ੍ਰੇਸ਼ਟ ਨੇ, ਪਰ ਜਾਹੂੰ ਕੋ ਨਖੇਧ, ਨਖੇਧ ਹੁੰਦਾ ਕਿਸੇ ਦੀ ਇਨਸਲਟ ਕਰਨੀ, ਨਿਰਾਦਰਾ ਕਰਨਾ। ਕਿ ਤੁਹਾਡੇ ਕੋਲ ਇਦਾਂ ਦਾ ਕਿਹੜਾ ਵੱਡਾਪਣ ਹੈ ਕਿ ਤੁਸੀਂ ਗੋਰਖਨਾਥ ਨੂੰ ਨਿੰਦਦੇ ਪਏ ਹੋ? ਰਿੱਧੀਆਂ ਸਿੱਧੀਆਂ ਤੁਹਾਡੇ ਕੋਲ ਨਹੀਂ ਨੇ, ਅਤੇ ਨਾ ਤੁਸੀਂ ਯੋਗ ਆਸਣ ਕੀਤੇ ਨੇ, ਨਾ ਸਿੱਧ ਆਸਣ ਕੀਤੇ ਨੇ, ਅਤੇ ਨਾ ਹੀ ਤੁਸੀਂ ਸਾਨੂੰ ਗ੍ਰਹਿਸਤੀ ਜਤੀ ਸਤੀ ਲੱਗਦੇ ਹੋ, ਕਿਉਂਕਿ ਗ੍ਰਹਿਸਤੀ ਵਾਲੇ ਲੱਗਦੇ ਹੋ ਤੁਸੀਂ ਤਾਂ। ਤਾਂ ਜਤੀਆਂ ਦਾ ਜਤੀ ਹੈ ਸਾਡਾ ਗੋਰਖਨਾਥ, ਅਤੇ ਤੁਸੀਂ ਉਹਨਾਂ ਦਾ ਕਿਹੜੇ ਐਂਗਲ ਤੇ ਮੁਕਾਬਲਾ ਕਰ ਲਓਗੇ? ਤਾਂ ਕਹਿੰਦੇ ਇਤਨੀ ਵੱਡੀ ਜਿਹੜੀ ਤੁਸੀਂ ਨਿਖੇਧੀ ਕਰਦੇ ਹੋ, ਤਾਂ ਇਹਦਾ ਹਰਜਾਨਾ ਤੁਹਾਨੂੰ ਭੁਗਤਣਾ ਪੈ ਸਕਦਾ ਹੈ।
ਨੀਕੋ ਉਪਦੇਸ ਮਤ ਧਾਰੋ ਜੋਗ ਬੇਸ। ਚਲੋ ਗੋਰਖ ਕੇ ਟੇਕ ਤੇ ਅਮਰ ਪਦ ਪਾਈ।
ਤਾਂ ਇਹ ਸ਼ੰਭੂਨਾਥ ਕਹਿੰਦਾ, ਨੀਕੋ ਦਾ ਅਰਥ ਹੁੰਦਾ ਚੰਗਾ। ਮੈਂ ਤੁਹਾਨੂੰ ਇੱਕ ਚੰਗੀ ਗੱਲ ਦੱਸਣ ਲੱਗਿਆ, ਅਮਲ ਕਰਨਾ ਨਹੀਂ ਕਰਨਾ, ਉਹ ਕਹਿੰਦਾ ਤੁਹਾਡੇ ਆਪਣੇ ਤੇ ਹੈ। ਹੁਣ ਨੀਕਾ ਉਪਦੇਸ਼ ਇਹ ਹੈ ਤੁਹਾਡੇ ਲਈ, ਚੰਗਾ ਗੱਲ ਇਹ ਹੈ ਤੁਹਾਡੇ ਲਈ ਕਿ ਸਾਡੇ ਜੋਗ ਮਤ ਨੂੰ ਧਾਰਨ ਕਰੋ। ਕਿਉਂ ਧਾਰਨ ਕਰਨਾ ਹੈ? ਕਿਉਂਕਿ ਸਾਡੇ ਗੋਰਖਨਾਥ ਇਹ ਜੋਗੀਆਂ ਦੇ ਜੋਗੀ ਨੇ, ਨਾਥਾਂ ਦੇ ਨਾਥ ਨੇ। ਮੁਕਤੀ ਤਾਂ ਉਹ ਹੱਥ ਦੇ ਨਾਲ ਹੀ ਦਿੰਦੇ ਐ, ਹੱਥ ਖੜ੍ਹਾ ਕਰ ਦੇਣ, ਸਿਰ ਤੇ ਹੱਥ ਰੱਖ ਦੇਣ, ਮੁਕਤੀਆਂ ਪ੍ਰਦਾਨ ਕਰਦੇ ਨੇ ਸਾਡੇ ਗੋਰਖਨਾਥ ਜੀ।
ਕਿਹੜੀ ਕਿਹੜੀ ਕਲਾ ਉਹਨਾਂ ਦੀ ਅਸੀਂ ਬਿਆਨ ਕਰੀਏ? ਸਾਨੂੰ ਪ੍ਰਾਣਾਯਾਮ ਦਾ ਸਲੀਕਾ ਸਾਨੂੰ ਉਹਨਾਂ ਨੇ ਸਿਖਾਇਆ, ਉਮਰ ਵਧਾ ਲਈ ਹੈ। ਬੜੇ ਯਤਨ, ਕਿਹੜਾ ਮਰਜ਼ੀ ਅਸੀਂ ਰੂਪ ਧਾਰਨ ਕਰ ਲਈਏ। ਕਿ ਅਸੀਂ ਤੁਹਾਡੇ ਅੱਗੇ ਵਾਰ-ਵਾਰ ਇਹਦੇ ਕਰਕੇ ਕਹਿੰਦੇ ਆ, ਅਸੀਂ ਅਮਰ ਹੋ ਗਏ ਆ ਅਤੇ ਅਸੀਂ ਕਹਿੰਦੇ ਆ ਕਿ ਤੁਸੀਂ ਵੀ ਅਮਰ ਹੋਵੋ। ਵੈਸੇ ਸਾਡਾ ਗੋਰਖਨਾਥ ਛੇਤੀ ਕਿਸੇ ਨੂੰ ਉਪਦੇਸ਼ ਦਿੰਦਾ ਨਹੀਂ ਹੈ। ਤੁਹਾਡੇ ਪਿੱਛੇ ਵਾਰ-ਵਾਰ ਆਪਣੇ ਸੇਵਕ ਘੱਲ ਰਹੇ ਹੈ ਕਿ ਦੁਬਾਰਾ ਫਿਰ ਨਾਨਕ ਦੇ ਕੋਲ ਜਾਓ, ਦੁਬਾਰਾ ਬਾਰ-ਬਾਰ। ਅਤੇ ਉਹ ਵੀ ਬਾਰ-ਬਾਰ ਜਿਤਨੇ ਆਏ ਨੇ, ਇੱਕ ਵਾਰ ਆ ਗਿਆ, ਦੁਬਾਰਾ ਤੁਹਾਡੇ ਕੋਲ ਆਇਆ ਨਹੀਂ ਹੈ, ਉਹਨੇ ਦੁਬਾਰਾ ਹੋਰ ਘੱਲਿਆ ਕੋਈ ਆਪਣਾ ਸੇਵਕ। ਪਰ ਜਿਹੜਾ ਵੀ ਕੋਈ ਆਉਂਦਾ ਤਾਂ ਇੱਕੋ ਹੀ ਗੱਲ ਕਹਿ ਕੇ ਕਹਿੰਦਾ ਗੋਰਖਨਾਥ ਦੇ ਕੋਲ ਕਿ ਨਾਨਕ ਦਾ ਕੋਈ ਮੁਕਾਬਲਾ ਨਹੀਂ ਹੈ। ਪਰ ਸ਼ੰਭੂਨਾਥ ਕਹਿੰਦਾ, ਮੈਂ ਤੁਹਾਨੂੰ ਕਹਿਣਾ ਕਿ ਗੋਰਖਨਾਥ ਦੇ ਕੋਲ ਅਮਰ ਪਦਵੀ ਮਿਲਦੀ ਹੈ, ਅਮਰ ਹੋ ਜਾਈਦਾ। ਤੁਸੀਂ ਆਏ ਹੋ, ਤੁਹਾਡੇ ਚੰਗੇ ਭਾਗ ਨੇ, ਆਪ ਵੀ ਅਮਰ ਹੋਵੋ ਅਤੇ ਜਿਹੜੇ ਤੁਹਾਡੇ ਨਾਲ ਇਹ ਤੁਹਾਡੇ ਚੇਲੇ ਨੇ, ਦਾਏਂ ਬਾਏਂ ਤੁਹਾਡੇ ਰਹਿੰਦੇ ਨੇ, ਇਹ ਭਾਈ ਬਾਲਾ ਤੇ ਮਰਦਾਨੇ ਨੂੰ, ਇਹਨਾਂ ਨੂੰ ਵੀ ਤੁਸੀਂ ਮੁਕਤ ਕਰਨਾ ਕਰੋ।
ਪ੍ਰਗਟ ਹੋਵੇ ਜਗ ਜਰਾ ਜਾਏਗੋ ਲਗ, ਜਿਸ ਸੂਰ ਦੇਖ ਸ਼ੰਕਰ ਮੈਂ ਕਾਇਆ ਪਲਟੀ।
ਤਾਂ ਇਹ ਕਹਿਣ ਲੱਗਾ, ਜਿਵੇਂ ਜੱਗ ਦੇ ਵਿੱਚ ਜਰਾ ਜਾਏਗੋ ਅਲੱਗ, ਜਰਾ ਹੁੰਦਾ ਬੁਢੇਪਾ। ਤੁਸੀਂ ਜੋਗ ਮਤ ਧਾਰਨ ਕਰੋਗੇ, ਆਪਣੇ ਆਪ ਨੂੰ ਐਦਾਂ ਜਾਪੋਗੇ ਕਿ ਤੁਸੀਂ ਜਵਾਨੀ ਪਹਿਰੇ ਦੇ ਵਿੱਚੋਂ। ਬੁਢੇਪਾ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣਾ ਹੀ ਨਹੀਂ ਹੈ। ਬੁਢੇਪੇ ਨੂੰ ਤੁਸੀਂ ਜਿੱਤ ਲਓਗੇ, ਕਿਉਂਕਿ ਪ੍ਰਾਣਾਯਾਮ ਤੁਸੀਂ ਕਰਨਾ, ਤੁਹਾਡੀ ਉਮਰ ਵੱਧਦੀ ਜਾਣੀ ਹੈ। ਜਿਉਂ-ਜਿਉਂ ਯੋਗ ਆਸਣ ਕਰੋਗੇ, ਕਸਰਤ ਕਰੋਗੇ, ਜਿਉਂ-ਜਿਉਂ ਤੁਹਾਡਾ ਨਵੀਨ ਸਰੀਰ ਹੁੰਦਾ ਜਾਵੇਗਾ। ਨੰਬਰ 1 ਤਾਂ ਇਹ ਹੈ ਕਿ ਸਰੀਰ ਨੂੰ ਜਿੱਤਿਆ ਜਾ ਸਕਦਾ, ਤੁਹਾਡੇ ਤੇ ਜਰਾ ਨਹੀਂ ਆ ਸਕਦਾ। ਦੂਸਰਾ ਕਹਿੰਦੇ ਜਿਵੇਂ ਮੈਦਾਨੇ ਜੰਗ ਦੇ ਵਿੱਚ ਸੂਰਮਾ ਜੂਝ ਰਿਹਾ, ਸੂਰਮੇ ਨੂੰ ਵੇਖ ਕੇ ਜਿਹੜਾ ਕਾਇਰ ਹੁੰਦਾ, ਡਰਪੋਕ ਹੁੰਦਾ, ਬੁਜ਼ਦਿਲ ਹੁੰਦਾ, ਉਹ ਮੈਦਾਨੇ ਜੰਗ ਨੂੰ ਜਾਂ ਉਸ ਸਾਹਮਣੇ ਲੜਦੇ ਸੂਰਮੇ ਨੂੰ ਵੇਖ ਕੇ ਉਹ ਦੌੜ ਜਾਂਦਾ, ਨੱਸ ਜਾਂਦਾ, ਭੱਜ ਜਾਂਦਾ। ਤਾਂ ਐਦਾਂ ਤੁਹਾਡੇ ਰੋਗਾਂ ਨੂੰ, ਐਦਾਂ ਤੁਹਾਡਾ ਜੋ ਕੁਝ ਤੁਹਾਡੇ ਕੋਲ ਹੈ, ਗੋਰਖਨਾਥ ਦੇ ਕੋਲ ਜਾਓਗੇ, ਐਦਾਂ ਸਭ ਕੁਝ ਨੱਸ ਜਾਵੇਗਾ ਤੁਹਾਡੇ ਕੋਲ। ਜਿਤਨੇ ਮਾੜੇ ਕਰਮ ਨੇ ਜਾਂ ਤੁਹਾਡੇ ਕੋਲ ਇਤਨਾ ਹੰਕਾਰ ਬੋਲਦਾ ਪਿਆ, ਸ਼ੰਭੂਨਾਥ ਕਹਿੰਦਾ, ਇਹ ਸਭ ਕੁਝ ਦੌੜ ਜਾਵੇਗਾ। ਜਿਵੇਂ ਇੱਕ ਮਹਾਨ ਜਿਹੜਾ ਬਲਵਾਨ ਹੈ, ਮਹਾਨ ਪਹਿਲਵਾਨ ਹੈ, ਉਹਨੂੰ ਵੇਖ ਕੇ ਇੱਕ ਬੁਜ਼ਦਿਲ ਜਿਹੜਾ ਕਮਜ਼ੋਰ ਹੈ, ਉਹ ਭੱਜ ਜਾਂਦਾ ਹੈ।
ਕਬਿਤ ਨਾਮ ਬਿਨਾ ਜੋਗ ਪੂਰੋ ਕਬਹੂ ਨ ਹੋਤ। ਜਾ ਤੇ ਨਾਮ ਲਿਵ ਲਾਈ, ਜਾ ਤੇ ਵੰਡੋ ਨਾਹਿ ਆਨ ਕੋ।
ਹੁਣ ਇਹਨਾਂ ਗੱਲਾਂ ਦਾ ਜਵਾਬ ਗੁਰੂ ਨਾਨਕ ਦੇਵ ਮਹਾਰਾਜ ਜੀ ਸ਼ੰਭੂਨਾਥ ਨੂੰ ਕਹਿ ਰਹੇ ਨੇ। ਸ਼ੰਭੂਨਾਥ ਨੇ ਜੋ ਸਤਿਗੁਰਾਂ ਨੂੰ ਸਵਾਲ ਕੀਤੇ ਨੇ, ਸਾਡਾ ਜੋਗ ਮਤ ਧਾਰਨ ਕਰੋ, ਸਾਡਾ ਗੁਰੂ ਵੱਡਾ ਹੈ, ਉਹਨਾਂ ਦਾ ਉਪਦੇਸ਼ ਲਓ, ਅਮਰ ਪਦਵੀ ਮਿਲੇਗੀ, ਜਤੀ ਸਤੀ ਕਹਿਲਾਓਗੇ, ਸਿੱਧ ਕਹਿਲਾਓਗੇ, ਨਾਥ ਕਹਿਲਾਓਗੇ ਤੁਸੀਂ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਨਾਮ ਬਿਨਾ ਜੋਗ ਪੂਰੇ ਕਬਹੂ ਨ ਹੋਤ। ਜਦੋਂ ਤੱਕ ਰੱਬ ਦਾ ਨਾਮ ਨਹੀਂ ਹੈ, ਸਾਰੀ ਜ਼ਿੰਦਗੀ ਭਾਵੇਂ ਤੁਸੀਂ ਜੋਗ ਕਰਦੇ ਜਾਇਓ, ਰਤਾ ਭਰ ਵੀ ਫਰਕ ਨਹੀਂ ਪੈਣਾ। ਜਦੋਂ ਤੱਕ ਰੱਬ ਦਾ ਨਾਂ ਨਹੀਂ ਹੈ, ਰੱਬ ਦਾ ਨਾਂ ਜੀ ਰੱਬ ਦੇ ਗੁਣ, ਰੱਬ ਦਾ ਨਾਂ ਹੈ ਚੰਗੇ ਗੁਣਾਂ ਦਾ ਧਾਰਨੀ ਹੋਣਾ। ਹੁਣ ਰੱਬ ਦਾ ਨਾਂ ਲੈ ਰਹੇ, ਚੰਗੇ ਕਿਰਤ ਕਰਦਾ ਪਿਆ ਨਾ, ਚੰਗੀ ਦਸਾਂ ਨਹੁੰਆਂ ਦੀ ਕਿਰਤ ਕਰਦਾ, ਰੱਬ ਦਾ ਨਾਂ ਲੈ ਰਹੇ। ਉਸ ਇਨਸਾਨ ਨੂੰ ਕੋਈ ਚੌਂਕੜਾ ਮਾਰਨ ਦੀ, ਸਮਾਂ ਕੱਢਣ ਦੀ ਜ਼ਰੂਰਤ ਨਹੀਂ ਹੈ, ਜਿਹਨੇ ਕਿਰਤ ਨੂੰ ਧਰਮ ਬਣਾ ਲਿਆ, ਜਿਹਨੇ ਆਪਣੇ ਕੰਮ ਕਾਰ ਨੂੰ ਧਰਮ ਬਣਾ ਲਿਆ। ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਕਿਰਤ ਬਿਰਤ ਜਿਹੜੀ ਕਰਨੀ ਹੈ, ਸਤਿਗੁਰੂ ਕਹਿੰਦੇ ਨੇ ਧਰਮ ਦੀ ਕਰ, ਅਤੇ ਉਹਦੇ ਵਿੱਚੋਂ ਵੀ ਹੱਥੋਂ, ਆਪਣੇ ਹੱਥੋਂ ਕਿਸੇ ਮੁਫਲਸ ਨੂੰ, ਕਿਸੇ ਗਰੀਬ ਨੂੰ, ਕਿਸੇ ਭੁੱਖੇ ਨੂੰ, ਕਿਸੇ ਦਾ ਨਗੇਜ ਢੰਗਣ ਦੀ ਕੋਸ਼ਿਸ਼ ਕਰ। ਜਿਤਨੇ ਕੁ ਤੇਰੇ ਕੋਲ ਯੋਗਤਾ ਹੈ, ਉਤਨਾ ਕੁ ਤੂੰ ਹੱਥੋਂ ਦੇ ਕੇ ਭਲਾ ਮਨਾਵੇ। ਜਤਾਉਂਦਾ ਨਹੀਂ ਹੈ ਕਿਸੇ ਨੂੰ, ਕਿਸੇ ਨੂੰ ਦੇ ਕੇ ਰਤਾ ਭਰ ਵੀ ਮਹਿਸੂਸ ਨਹੀਂ ਹੋਣ ਦਿੰਦਾ। ਅਸਲ ਸੇਵਾ ਤਾਂ ਉਹ ਹੈ। ਹੁਣ ਇਹਨਾਂ ਜੋਗੀਆਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਸ਼ੰਭੂਨਾਥ ਨੂੰ ਕਹਿੰਦੇ ਨੇ, ਸ਼ੰਭੂਨਾਥ ਜੀ, ਤਾਂ ਅਸੀਂ ਐ ਸਮਝਦੇ ਹਾਂ ਕਿ ਨਾਮ ਤੋਂ ਬਿਨਾਂ ਤੁਹਾਡਾ ਜੋਗ ਫਿੱਕ ਹੈ, ਅਧੂਰਾ ਹੈ। ਅਧੂਰਾ ਇਹਦੇ ਕਰਕੇ ਆ, ਜਾ ਤੇ ਨਾਮ ਲਿਵ ਲਾਵੇ, ਤਾਂ ਤੇ ਵੱਡੋ ਨਹਿ ਆਨ ਕੋ। ਵੱਡੇ ਵੱਡੇ ਜਿਹੜੇ ਨੇ ਦੁਨੀਆ ਦੇ ਵਿੱਚ ਹੋਏ ਨੇ, ਜਿਨ੍ਹਾਂ ਨੇ ਵਿਖਾਵਾ ਬਹੁਤਾ ਕੀਤਾ, ਰੱਬ ਦੀ ਬੰਦਗੀ ਘੱਟ ਕੀਤੀ, ਤਾਂ ਉਹ ਵਿਖਾਵੇ ਕਰਕੇ ਦੁਨੀਆ ਦੇ ਵਿੱਚ ਹਰ ਇੱਕ ਦੇ ਕੋਲ ਗਏ, ਪਿਆਰ ਮੁਹੱਬਤ, ਮੂੰਹ ਤੋਂ ਮਿੱਠਾ ਬੋਲਣਾ, ਇਦਾਂ ਦੇ ਕਪਟੀ ਇਨਸਾਨ ਕਰਦਾ ਹੈ। ਜਿਹੜਾ ਦਿਲ ਦਾ ਕਪਟੀ ਹੋਵੇ, ਮੂੰਹ ਦਾ ਮਿੱਠਾ ਹੋਵੇਗਾ, ਬੜਾ ਮਿੱਠਾ ਬੋਲੇਗਾ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਤੁਹਾਡੇ ਕੋਲ ਤਾਂ ਇਹ ਵੀ ਨਹੀਂ ਕਹਿ ਸਕਦੇ ਕਿ ਤੁਹਾਡੇ ਕੋਲ ਆਹ ਗੁਣ ਹੈ ਕਿ ਤੁਸੀਂ ਮਿੱਠਾ ਬੋਲਦੇ ਹੋ।
ਨਾ ਜਿਹੜਾ ਵੀ ਕੋਈ ਆਇਆ, ਬਸ ਨਫ਼ਰਤ ਦੇ ਸ਼ਬਦ ਲੈ ਕੇ ਆਇਆ, ਅੱਤ ਦੀ ਨਫ਼ਰਤ ਲੈ ਕੇ ਆਇਆ। ਸਤਿਗੁਰੂ ਕਹਿੰਦੇ, ਕਿਹੜੇ ਗੋਰਖਨਾਥ ਦੀ ਜਾਂ ਕਿਹੜੇ ਗੁਰੂ ਦੀ ਗੱਲ ਕਰਦੇ ਹੋ? ਰਤਾ ਭਰ ਵੀ ਮਿਠਿਆਸ ਤੁਹਾਡੇ ਕੋਲ ਨਹੀਂ ਆ। ਰੱਬ ਤਾਂ ਅੰਤਾਂ ਦੀ ਮਿਠਿਆਸ ਆ ਰੱਬ ਦੇ ਕੋਲ ਤਾਂ। ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ। ਉਹ ਤਾਂ ਅੰਤਾਂ ਦਾ ਮਿੱਠਾ ਬੋਲਦੇ ਨੇ ਰੱਬ ਜੀ, ਜਿਹਦੇ ਨਾਲ ਬੋਲਦੇ ਨੇ। ਇਹਦਾ ਮਤਲਬ ਤੁਸੀਂ ਹਜੇ ਤੱਕ ਹੌਲੇ ਹੋ, ਰੱਬ ਦੀ ਤੁਹਾਡੇ ਨਾਲ ਕੋਈ ਮੁਲਾਕਾਤ ਨਹੀਂ, ਰੱਬ ਦਾ ਤੁਹਾਡੇ ਨਾਲ ਕੋਈ ਮੇਲ ਸੁਮੇਲ ਨਹੀਂ। ਆਪ ਮੁਹਾਰੇ ਤੁਸੀਂ ਤੁਰੇ ਫਿਰਦੇ ਹੋ। ਅਤੇ ਆਪ ਮੁਹਾਰੇ ਜਿਹੜਾ ਹੁੰਦਾ, ਨਾ ਉਹਦਾ ਥਾਂ ਟਿਕਾਣਾ ਹੁੰਦਾ, ਨਾ ਉਹਦਾ ਦਰ ਹੁੰਦਾ, ਨਾ ਘਰ ਹੁੰਦਾ, ਨਾ ਉਹਦਾ ਕੋਈ ਮਕਾਮ ਹੁੰਦਾ, ਜਿਹੜਾ ਇਨਸਾਨ ਆਪ ਮੁਹਾਰੇ ਹੁੰਦਾ। ਆਪ ਮੁਹਾਰੇ ਤੁਸੀਂ, ਆਪ ਮੁਹਾਰੇ ਤੁਹਾਡਾ ਗੁਰੂ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਐ ਸਿੱਧੋ, ਰੱਬ ਦੇ ਨਾਮ ਤੋਂ ਬਿਨਾਂ ਸਭ ਕੁਝ ਵਿਅਰਥ ਹੈ।
ਪਤਿਤ ਉਧਾਰੇ ਜਨ ਹੋਤ ਦੈਤ ਮਾਰੇ ਜਿਨ। ਨਾਮ ਉਰ ਧਾਰੇ ਮੋਹ ਨਾਸ ਦੈਤ ਬਿਹਾਨ ਕੋ।
ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਜਿਸ ਨਾਮ ਦੀ ਜਾਂ ਜਿਸ ਕਰਤਾਰ ਦੀ ਅਸੀਂ ਗੱਲ ਕਰਦੇ ਹਾਂ ਨਾ, ਉਸ ਕਰਤਾਰ ਨੇ ਵੱਡੇ ਵੱਡੇ ਪਤਿਤ ਹੁੰਦਾ ਹੈ, ਜਿਹੜਾ ਅਪਵਿੱਤਰ ਹੁੰਦਾ ਹੈ, ਅਪਵਿੱਤ ਹੁੰਦਾ ਹੈ, ਨਾਪਾਕ, ਗੰਦਗੀ ਵਾਲਾ। ਅੱਤ ਦੀ ਗੰਦਗੀ ਹੋਵੇ ਜਿਹਦੇ ਕੋਲ, ਵਿਚਾਰ ਗੰਦੇ ਨੇ, ਉਹਦੇ ਕਰਮ ਗੰਦੇ ਨੇ, ਦੁਨੀਆ ਦੇ ਵਿੱਚ ਰਹਿਣ ਸਹਿਣ ਗੰਦਾ ਹੈ, ਉਹਨੂੰ ਪਤਿਤ ਆਖਿਆ ਜਾਂਦਾ ਹੈ।